ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਕਰਦੇ ਨਵੇਂ ਦਿਨ ਦੀ ਸ਼ੁਰੂਆਤ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਮੌਸਮ ਕਰਵਟਾਂ ਬਦਲਦਾ ਰਹਿੰਦਾ ਹੈ, ਕਦੇ ਗਰਮੀ ਕਦੇ ਸਰਦੀ ਵਾਲਾ ਕੰਮ ਕਰਦਾ। ਹੁਣ ਮੌਸਮ ਹੋ ਗਿਆ ਫਿਰ ਖਰਾਬ, ਬੱਦਲਵਾਈ ਤਕਰੀਬਨ ਬਣੀ ਪਈ ਹੈ ਤੇ ਬਾਕੀ ਕਈ ਥਾਂ ਤੇ ਹੜ੍ਹ ਦੇ ਹਾਲਾਤ ਵੀ ਬਣੇ ਪਏ ਨੇ। ਕਈ ਥਾਂ ਤੇ ਸ਼ਾਇਦ ਜਿਸ ਤਰ੍ਹਾਂ ਖਬਰਾਂ ਆ ਰਹੀਆਂ ਨੇ ਵੀ ਹੜ੍ਹ ਆ ਗਏ, ਪਾਣੀ ਆ ਗਿਆ। ਤੇ ਬਾਕੀ ਘੱਗਰ ਦਰਿਆ ਆਪਣੇ ਬਿਲਕੁਲ ਨਜ਼ਦੀਕ ਲੰਘਦਾ ਹੈ, ਥੋੜ੍ਹੀ ਦੂਰੀ ਤੇ ਹੀ ਘੱਗਰ ਸਾਡੇ ਤੋਂ ਦੂਰ ਹੈ ਤੇ ਉਹ ਵੀ ਕਾਫੀ ਭਰਿਆ ਹੋਇਆ ਚੱਲਣ ਲੱਗ ਰਿਹਾ ਇਸ ਟਾਈਮ। ਤੇ ਬਲੌਗ ਸਾਡਾ ਇਹ ਤਕਰੀਬਨ 2-3 ਦਿਨ ਤੁਹਾਨੂੰ ਪਤਾ ਲੇਟ ਚੱਲਦਾ। ਇਸ ਟਾਈਮ ਜਿਹੜੇ ਘੱਗਰ ਦੇ ਹਾਲਾਤ ਨੇ, ਘੱਗਰ ਤਕਰੀਬਨ ਇਸ ਟਾਈਮ ਪੌਣਾ ਰਾਤ ਹੋ ਚੁੱਕਿਆ ਸੀਗਾ। ਬਾਕੀ ਅੱਜ ਦੇ ਘੱਗਰ ਦੇ ਦੇਖਾਂਗੇ ਜੀ ਘੱਗਰ ਕਿਵੇਂ ਬਣਿਆ। ਜੇ ਆਪਾਂ ਉੱਥੋਂ ਰੁਕੇ ਜਾਂ ਉੱਥੋਂ ਲੰਘੇ ਤਾਂ ਤੁਹਾਨੂੰ ਘੱਗਰ ਵੀ ਜ਼ਰੂਰ ਦਿਖਾਵਾਂਗੇ। ਫਿਲਹਾਲ ਸਾਡੇ ਬਲੌਗ ਨਾਲ ਬਣੇ ਰਹੋ। ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨਾਲ ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਜੇ ਵੀਡੀਓ ਵਧੀਆ ਲੱਗਦੀ ਤਾਂ ਲਾਈਕ ਕਰ ਦਿਆ ਕਰੋ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਟਾਈਮ ਵੀ ਕਾਫੀ ਤਕਰੀਬਨ ਹੋ ਚੁੱਕਿਆ ਤੇ ਆਪਾਂ ਆਪਣੇ ਜੋ ਆਪਣੇ ਕੰਮ ਨੇ ਉਸ ਤੇ ਹੁਣ ਚੱਲਾਂਗੇ। ਤੇ ਜਿਵੇਂ ਤੁਹਾਨੂੰ ਪਤਾ ਹੀ ਆਪਣੇ ਚਿੜੀਆਂ ਅਸੀਂ ਲਿਆਂਦੀਆਂ ਸੀਗੀਆਂ, ਕਾਫੀ ਚਿਰ ਹੋ ਗਿਆ ਚਿੜੀਆਂ ਲਿਆਂਦੀਆਂ ਨੂੰ ਤੇ ਆਪਣੇ ਕੋਲ 4 ਚਿੜੀਆਂ ਤਕਰੀਬਨ ਆਪਾਂ ਲੈ ਕੇ ਆਏ ਸੀਗੇ, ਜਿਨ੍ਹਾਂ ਵਿੱਚ 2 ਦੀ ਤਕਰੀਬਨ ਡੈਥ ਹੋ ਚੁੱਕੀ ਹੈ। ਇੱਕ ਨੂੰ ਅਟੈਕ ਵਰਗੀ ਪ੍ਰੋਬਲਮ ਆ ਗਈ ਸੀਗੀ ਤੇ ਜਿਹਦਾ ਮਤਲਬ ਡਿੱਗਣੇ ਸਾਰ ਖਤਮ ਹੋ ਗਈ, ਤੇ ਦੂਜੀ ਨੂੰ ਠੰਡ ਕਹਿੰਦੇ ਜਿਵੇਂ ਨਮੂਨੀਆ ਵਿਗੜਿਆ ਸੀ, ਕਾਂਬਾ ਚੜ੍ਹਿਆ, ਕਾਂਬਾ ਚੜ੍ਹਨ ਤੋਂ ਬਾਅਦ ਉਸਦੀ ਡੈਥ ਹੋ ਗਈ। ਤਕਰੀਬਨ ਇਸ ਟਾਈਮ ਆਪਣੇ ਲਵੇ ਸਿਰਫ 2 ਚਿੜੀਆਂ ਰਹਿ ਗਈਆਂ ਤੇ ਬਾਕੀ ਸੋਚਦੇ ਹਾਂ ਵੀ 2 ਹੋਰ ਲੈ ਕੇ ਆਈਏ। ਤੇ ਬਾਕੀ ਆਪਣਾ ਬਲੌਗ ਚੱਲਣ ਲੱਗ ਰਿਹਾ ਜੀ ਆਪਣੇ ਥਾਰ ਵਾਲਾ, ਤੇ ਹੁਣ ਚੱਲਦੇ ਹਾਂ ਤੇ ਆਪਾਂ ਹੁਣ ਆਪਣੀ ਤਿਆਰੀ ਹੈ ਇੱਥੇ ਚੱਲਣ ਦੀ ਤੇ ਬਾਕੀ ਨਿਕਲਦੇ ਹਾਂ ਇੱਥੋਂ। ਲਓ ਜੀ ਦੋਸਤੋ, ਅੱਜ ਆਪਾਂ ਜਾਣ ਦੀ ਹੋਈ ਧਮਤਾਨ ਸਾਹਿਬ ਦੀ ਤਿਆਰੀ। ਸਵੇਰੇ ਆਪਣੇ ਪਹਿਲਾਂ ਜਲਦੀ ਜਾਣਾ ਸੀਗਾ, ਫਿਰ ਭੂਆ ਜੀ ਹੋਰੀ ਆ ਗਏ, ਉਸ ਕਰਕੇ ਆਪਾਂ ਥੋੜ੍ਹਾ ਜਾਣ ਤੋਂ ਲੇਟ ਹੋ ਗਏ ਤੇ ਆਪਾਂ ਚੱਲਾਂਗੇ ਅੱਜ ਆਪਣੀ ਥਾਰ 'ਚ। ਤੇ ਹੁਣ ਧਮਤਾਨ ਸਾਹਿਬ ਦੀ ਜਾਣ ਦੀ ਤਿਆਰੀ ਹੈ। ਦੋਵੇਂ ਬੱਚੇ ਤਕਰੀਬਨ ਬਾਹਲੇ ਤੇਜ਼ ਨੇ, ਗੱਡੀ ਵਿੱਚ ਬੈਠ ਵੀ ਗਏ ਹੈ ਤੇ ਪੁੱਛਦੇ ਨੂੰ ਹੁਣ ਕੀ ਕਰਨਗੇ ਕੀ ਇਹ। ਹਾਂਜੀ ਚਲਿਏ?
ਹਾਂਜੀ, ਚਲੋ।
ਹਾਂਜੀ ਹੈ ਹੋ ਵੀ ਜੋ ਥਾਰ ਵਿੱਚ ਚਲੇਂਗੇ ਅੱਜ ਤੋਂ, ਇੰਜੋਏ ਕਿਆ।
ਹਰਸ਼ ਨੂੰ ਵਾਲਾ ਨਾ। ਹਰਸ਼ ਨੂੰ।
ਤੇ ਚਲੋ ਹੁਣ ਇੱਕ ਵੇਟ ਹੋ ਰਹੀ ਹੈ, ਆਪਾਂ ਨੇ ਗੱਡੀ ਸਟਾਰਟ ਕਰ ਲਈਏ ਫਿਰ ਚੱਲਦੇ ਆ। ਗੱਡੀ ਦੀ ਯਾਰ ਇਹਦੀ ਲੁੱਕ ਤਾਂ ਵਧੀਆ ਅੰਦਰੋਂ ਹਨਾ।
ਹਾਂ, ਵਧੀਆ। ਬਾਕੀ ਦੇਖ ਜਿਹੜੇ ਡਿਫੈਂਡਰ ਲੈ ਆਵਾਂਗੇ।
ਕਦੋਂ ਲਿਆਉਣੀ ਹੈ?
ਹੈ ਉਹ ਰੁਕ ਜਾ 5 7 10 ਕੁ ਸਾਲ।
ਨਾ ਪਹਿਲਾਂ ਹੀ ਆ ਜੂਗੀ, ਆ ਜੂਗੀ।
ਹੈ।
ਉਹਨਾਂ ਬਸ ਕੰਪਨੀ ਕੀ ਘਟਾ ਦੇਣਗੀਆਂ ਕੁਛ ਕੁਛ, ਆਪਾਂ ਵੀ ਕਮਾਵਾਂਗੇ ਉਹਨੂੰ।
ਉਹ ਚੱਕ ਲਿਆ ਚਲੋ।
ਹਾਂ, ਡਿਫੈਂਡਰ ਆ ਜੂਗੀ, ਕੋਈ ਵੱਡੀ ਗੱਲ ਨਹੀਂ ਡਿਫੈਂਡਰ ਲੈਣੀ ਤਾਂ।
ਹਾਂ, ਬਸ ਆਹੀ।
ਹੈ ਕਿਉਂ?
ਬਸ ਹਾਂ, ਲਾਗੇ ਦਾਗੇ ਹੀ ਹੈ।
ਹਾਂ ਬਸ।
ਤੁਰਦੇ ਫਿਰਦੇ ਖਰੀਦ ਲਈਏ।
ਹਾਂ।
ਐਵੇਂ ਬਸ ਜੇ ਤੁਰ ਕੇ ਨਾ ਐਵੇਂ ਖਰੀਦ ਲਾਂਗੇ।
ਹਾਂਜੀ ਹਾਂ, ਇਹ ਬਸ ਡਿਫੈਂਡ ਕੋਈ ਵੱਡੀ ਗੱਲ ਥੋੜੀ ਗੱਡੀ ਖਰੀਦਣੀ ਹੁਣ।
ਬਹੁਤ ਪੈਸਾ ਹੈ।
ਬਹੁਤ ਪੀਸਾ ਹੋ ਗਿਆ, ਪੀਸਾ ਹੀ ਪੀਸਾ ਹੋ ਗਿਆ। ਤੇ ਆ ਗਈ ਹਰਸ਼, ਤੇ ਹੁਣ ਚੱਲੀਏ ਆਪਾਂ ਧਮਤਾਨ ਸਾਹਿਬ ਗੁਰਦੁਆਰਾ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਥਾਨ।
ਐਵੇਂ ਹੁੰਦਾ ਤਾਂ ਵਧੀਆ ਨਾ।
ਦੇ ਪਰਿਵਾਰਾਂ ਵਿੱਚ, ਰਿਸ਼ਤੇਦਾਰੀਆਂ ਵਿੱਚ ਹੁੰਦੇ ਨੇ। ਤੇ ਜਿਹੜਾ ਸਮਾਂ, ਨਿਯਤ ਸਮਾਂ ਹੈ, ਉਹ ਅੰਮ੍ਰਿਤ ਵੇਲੇ ਦਾ ਸਮਾਂ, ਜਿਹੜਾ ਦਿਨ ਰਾਤ ਦਾ ਚੌਥਾ ਪਹਿਰ, ਦਿਨ ਦਾ ਪਹਿਲਾ ਪਹਿਰ, ਜਦੋਂ ਇਹ ਸਮਾਂ ਸ਼ੁਰੂ ਹੁੰਦਾ ਹੈ ਨਾ ਅੰਮ੍ਰਿਤ ਵੇਲਾ, ਲਾਵਾਂ ਦਾ ਜਿਹੜਾ ਪਾਠ ਕਰਕੇ ਤੇ ਉਸ ਸਮੇਂ ਸ਼ਬਦ ਦੀ ਪਰਿਕਰਮਾ ਕਰਨੀ, ਇਹ ਨਿਯਤ ਸਮਾਂ ਜੋ ਕਿ ਗੁਰੂ ਬਾਬਾ।
ਤੂੰ ਹੀ ਤੂੰ ਹੀ, ਤੂੰ ਹੀ ਤੂੰ ਹੀ ਰਸਨਾ ਜਪਤੀ, ਤੂੰ ਹੀ ਤੂੰ ਹੀ।
ਕੀ ਕਰੇਗਾ ਇਹਨਾਂ ਦਾ ਫਿਰ? ਹੈਂ? ਸਾਰਿਆਂ ਨੂੰ ਆ ਗਏ, ਆ ਗਏ ਤੈਨੂੰ ਵੀ। ਤੇਰਾ ਕਿੱਥੇ ਬਈ? ਹੈਂ?
ਅਰਸ਼ ਮੇਰੀ ਜੇਬ 'ਚ ਪੈਸੇ ਤਾਂ ਨਹੀਂ ਸੀ।
ਹਾਂ। ਚਲੀ ਹੁਣ।
ਪੈਸੇ
ਅੱਛਾ।
ਤਾਂ ਨਹੀਂ।